ਬਾਂਦਰ ਨੂੰ ਸਿਖਾ ਸਕਦਾ ਹੈ। ਤਾਂ ਅਸੀਂ ਸਾਡੇ ਇੰਟੈਲੀਜੈਂਸ ਦੇ ਰਾਹੀਂ ਅਸੀਂ ਆਪਣੇ ਮਾਈਂਡ ਨੂੰ ਜਿਹੜਾ ਆ ਅਸੀਂ ਟ੍ਰੇਨਡ ਕਰ ਸਕਦੇ ਹਾਂ। ਔਰ ਸੈਲਫ ਕੰਟਰੋਲ ਕਰਨ ਲਈ ਮਸਟ ਆ ਕਿ ਅਸੀਂ ਆਪਣੇ ਮਾਈਂਡ ਨੂੰ ਟ੍ਰੇਨ ਕਰੀਏ। ਅੱਜ ਬਹੁਤ ਸਾਰੇ ਲੋਕ ਆ, ਉਹ ਕਹਿ ਸਕਦੇ ਆ ਕਿ ਤੁਸੀਂ ਜੀ ਮੋਮਬੱਤੀ ਬਾਲ ਕੇ ਉਹਦੇ ਵੱਲ ਨੂੰ ਦੇਖੀ ਜਾਓ ਤੇ ਤੁਹਾਡਾ ਮਾਈਂਡ ਟ੍ਰੇਨਡ ਹੋ ਜਾਏਗਾ। ਤੁਸੀਂ ਜਿਹੜਾ ਆ ਖੁੱਲੀ ਹਵਾ ਦੇ ਵਿੱਚ ਨਿਕਲ ਜਾਓ, ਉੱਥੇ ਇੱਕ ਪਾਸੇ ਨੂੰ ਦੇਖੀ ਜਾਓ, ਤੁਹਾਡਾ ਮਾਈਂਡ ਟ੍ਰੇਨਡ ਹੋ ਜਾਏਗਾ। ਕੋਈ ਏਦਾਂ ਮਾਈਂਡ ਟ੍ਰੇਨਡ ਨਹੀਂ ਹੁੰਦਾ। ਮਾਈਂਡ ਟ੍ਰੇਨਡ ਕਰਨ ਦੇ ਲਈ ਮਾਈਂਡ ਨੂੰ ਉਹਦਾ ਰਿਜ਼ਲਟ ਦਿਖਾਓ ਕਿ ਜੋ ਤੂੰ ਕੰਮ ਕਰ ਰਿਹਾ, ਇਹਦਾ ਨਤੀਜਾ ਆ ਨਿਕਲਣ ਵਾਲਾ ਹੈ, ਔਰ ਫਿਰ ਮਾਈਂਡ ਨੂੰ ਸਮਝ ਆਏਗੀ ਕਿ ਇਹ ਨਤੀਜਾ। ਤੁਸੀਂ ਦੇਖੋ, ਪਤਰਸ ਤਿਆਰ ਸੀਗਾ, ਪਤਰਸ ਦਾ ਮਨ ਤਿਆਰ ਸੀ, ਕਹਿੰਦਾ ਸੀਗਾ ਕਿ ਮੈਂ ਤਾਂ ਤੇਰੇ ਬਦਲੇ ਮੈਂ ਆਪਣੇ ਆਪ ਨੂੰ ਦੇ ਦੇਵਾਂ। ਪਰ ਜਦੋਂ ਦੇਖਿਆ ਮਨ ਨੇ, ਹਾਏ ਕਿੰਨੀ ਪੀੜ ਹੋਊਗੀ, ਕਿੰਨੇ ਛੈਂਟੇ ਵੱਜ ਰਹੇ ਆ ਪ੍ਰਭੂ ਯਿਸੂ ਮਸੀਹ ਦੇ, ਇਦਾਂ ਜੇ ਮੇਰੇ ਵੱਜੇ ਤਾਂ ਕਿੰਨੀ ਪੀੜ ਹੋਊਗੀ, ਇਦਾਂ ਜੇ ਮੇਰੇ ਨਾਲ ਹੋਇਆ ਤੇ ਕਿੱਦਾਂ ਹੋਊਗਾ। ਕੀ ਹੋਇਆ? ਉਹਨੇ ਤਿੰਨ ਵਾਰੀ ਇਨਕਾਰ ਕਰ ਦਿੱਤਾ। ਰਿਜ਼ਲਟ ਦੇਖ ਕੇ ਮਨ ਬਦਲ ਗਿਆ, ਇਨਕਾਰ ਕਰ ਦਿੱਤਾ ਰਿਜ਼ਲਟ ਦੇਖ ਕੇ। ਸੋ ਕਈ ਵਾਰੀ ਤੁਸੀਂ ਸਹੀ ਚੀਜ਼ਾਂ ਜਿਹੜੀਆਂ ਆ, ਅਗਰ ਤੁਹਾਨੂੰ ਉਸ ਚੀਜ਼ ਦਾ ਤੁਸੀਂ ਕਈ ਵਾਰੀ ਲੇਬਰ ਕਰਨ ਦੇ ਲਈ ਤਿਆਰ ਹੋ ਜਾਂਦੇ ਆ, ਹਾਰਡ ਵਰਕ ਕਰਨ ਦੇ ਲਈ ਤਿਆਰ ਹੋ ਜਾਂਦੇ। ਕਿਉਂ? ਕਿਉਂਕਿ ਤੁਸੀਂ ਉਸ ਵੇਲੇ ਉਸ ਹਾਰਡ ਵਰਕ ਵੱਲ ਨਹੀਂ, ਤੁਸੀਂ ਉਹਦੇ ਰਿਜ਼ਲਟ ਵੱਲ ਦੇਖ ਰਹੇ ਆ ਕਿ ਅਗਰ ਮੈਂ ਇੰਨੀ ਮਿਹਨਤ ਕਰਾਂ ਤਾਂ ਮੈਂ ਮਹੀਨੇ ਦੇ ਇੰਨੇ ਪੈਸੇ ਕਮਾ ਸਕਦਾ। ਇੱਕ ਵਿਅਕਤੀ ਜੋ ਮਹੀਨੇ ਦਾ 10,000 ਕਮਾ ਰਿਹਾ, ਉਹ ਦੇਖਦਾ ਆ ਕਿ ਅਗਰ ਮੈਂ ਓਵਰ ਟਾਈਮ ਲਾਵਾਂ ਤਾਂ ਮੈਂ 15,000 ਕਮਾ ਸਕਦਾ, ਤੇ ਉਹਨੇ ਭਾਵੇਂ ਉਹ 10,000 ਕਰਕੇ ਥੱਕ ਰਿਹਾ ਆ, ਉਹਦੀ ਬਾਡੀ ਟਾਇਰਡ ਫੀਲ ਕਰ ਰਹੀ ਆ, ਪਰ ਜਦੋਂ ਉਹ 15,000 ਵੱਲ ਦੇਖਣਾ ਸ਼ੁਰੂ ਕਰੇਗਾ, ਉਹਦੀ ਬਾਡੀ ਨੇ ਆਪਣੇ ਆਪ ਥੱਕਣਾ ਬੰਦ ਕਰ ਦੇਣਾ ਔਰ ਉਹਦੇ ਜਿਸਮ ਨੇ ਓਵਰ ਟਾਈਮ ਲਾਉਣ ਦੇ ਲਈ ਰੈਡੀ ਹੋ ਜਾਣਾ ਹੈ। ਉਹਦੇ ਜਿਸਮ ਨੇ ਓਵਰ ਟਾਈਮ ਲਾਉਣਾ ਸ਼ੁਰੂ ਕਰ ਦੇਣਾ ਹੈ। ਔਰ ਕੀ ਹੋਏਗਾ? ਜਦੋਂ ਉਹ ਓਵਰ ਟਾਈਮ ਲਾਏਗਾ ਤੇ 15,000 ਘਰ ਦੇ ਵਿੱਚ ਆਏਗਾ। ਉਹਨੇ ਟ੍ਰੇਨਡ ਕਰ ਲਿਆ ਆਪਣੇ ਮਾਈਂਡ ਨੂੰ, ਉਹਨੇ ਰਿਜ਼ਲਟ ਦਿਖਾਇਆ ਆਪਣੇ ਮਾਈਂਡ ਨੂੰ। ਇੱਕ ਸਟੂਡੈਂਟ ਕਲਾਸ ਵਿੱਚੋਂ ਫਸਟ ਕਿੱਦਾਂ ਆਉਂਦਾ ਆ? ਉਹ ਬੁੱਕਸ ਵੱਲ ਨਹੀਂ, ਪਰ ਉਹ ਰਿਪੋਰਟ ਕਾਰਡ ਵੱਲ ਦੇਖ ਰਿਹਾ ਆ, ਉਸ ਮੋਨੀਟਰ ਬੈਚ ਵੱਲ ਦੇਖ ਰਿਹਾ, ਉਹ ਸਕੂਲ ਵਿੱਚੋਂ ਮਿਲਣ ਵਾਲੀ ਟਰੋਫੀ ਵੱਲ ਦੇਖ ਰਿਹਾ, ਉਹ ਉਸ ਵਾਹ ਵਾਹ ਵੱਲ ਦੇਖ ਰਿਹਾ ਆ, ਉਹ ਉਸ ਹੋਰਡਿੰਗ ਵੱਲ ਦੇਖ ਰਿਹਾ ਜਿਹੜਾ ਸਕੂਲ ਦੇ ਵਿੱਚ ਲੱਗਣ ਵਾਲਾ ਆ, ਜਿਹਦੇ ਵਿੱਚ ਫਸਟ ਟੌਪ 10 ਦੀ ਪਿਕਚਰ ਆਉਣੀ ਆ। ਔਰ ਉਹਦੇ ਮਾਈਂਡ ਵਿੱਚ ਆ ਰਿਹਾ ਆ ਕਿ ਉਹ ਆਪਣੇ ਮਾਈਂਡ ਨੂੰ ਦਿਖਾ ਰਿਹਾ ਕਿ ਜਿਹੜਾ ਫਸਟ ਟੌਪ 1 ਆ, you are, ਤੂੰ ਆ ਉਹ। ਔਰ ਉਹ ਟ੍ਰੇਨਡ ਕਰਦਾ ਹੈ ਆਪਣੇ ਮਾਈਂਡ ਨੂੰ ਕਿ ਅਗਰ ਤੂੰ ਉਸ ਥਾਂ ਤੇ ਪਹੁੰਚਣਾ ਹੈ ਤਾਂ ਤੈਨੂੰ ਰਾਤ ਨੂੰ 12 ਵਜੇ ਤੱਕ ਪੜ੍ਹਨਾ ਪਊਗਾ, ਤੈਨੂੰ ਰਾਤ ਨੂੰ 1 ਵਜੇ ਤੱਕ ਪੜ੍ਹਨਾ ਪਊਗਾ। ਔਰ ਜਦੋਂ ਉਹਨੇ ਰਿਜ਼ਲਟ ਦੇਖਿਆ ਹੈ ਕਿ ਅਗਰ ਮੈਂ 1 ਵਜੇ ਤੱਕ ਜਾਗਾਂ ਤੇ ਰਿਜ਼ਲਟ ਆ ਹੋਏਗਾ, ਅਗਰ ਮੈਂ 2 ਘੰਟੇ ਐਕਸਟਰਾ ਲਗਾ ਲਵਾਂ ਤਾਂ ਰਿਜ਼ਲਟ ਆ ਹੋਏਗਾ, ਜੇ ਮੈਂ ਪਿਆਰ ਨਾਲ ਬੋਲਣਾ ਸ਼ੁਰੂ ਕਰ ਦਵਾਂ ਤੇ ਰਿਜ਼ਲਟ ਆ ਹੋਏਗਾ, ਜੇਕਰ ਮੈਂ ਇਸ ਬੁਰੀ ਆਦਤ ਨੂੰ ਛੱਡ ਦਵਾਂ ਤਾਂ ਰਿਜ਼ਲਟ ਆ ਹੋਏਗਾ, ਜੇ ਮੈਂ ਇਹ ਬੁਰਾ ਕੰਮ ਕਰਾਂ ਤਾਂ ਰਿਜ਼ਲਟ ਆ ਹੋਏਗਾ। ਜਦੋਂ ਤੁਸੀਂ ਰਿਜ਼ਲਟ ਨੂੰ ਦੇਖੋਗੇ, ਤੁਸੀਂ ਹਮੇਸ਼ਾ ਸਹੀ ਡਿਸੀਜਨ ਲੈ ਸਕੋਗੇ।
ਤੁਸੀਂ ਚੰਗਾ ਫੈਸਲਾ ਲੈ ਸਕੋਗੇ। ਬਹੁਤ ਸਾਰੇ ਲੋਕੀ ਗਲਤ ਕਦੋਂ ਕਰਦੇ, ਕਤਲ ਕਦੋਂ ਕਰਦੇ? ਉਹ ਕਹਿੰਦੇ ਦੇਖੀ ਜਾਊਗੀ ਜੋ ਹੋਊਗੀ, ਜੋ ਮਰਜ਼ੀ ਹੋ ਜਵੇ, ਮੈਂ ਇਹਨੂੰ ਛੱਡਣਾ ਨਹੀਂ। ਉਹਨਾਂ ਨੇ ਰਿਜ਼ਲਟ ਉੱਤੇ ਨਹੀਂ ਫੋਕਸ ਕੀਤਾ। ਉਹਨਾਂ ਨੇ ਕਿਸੇ ਨੂੰ ਗਾਲਾਂ ਕੱਢਣ ਲੱਗਿਆ ਉਹਨਾਂ ਨੇ ਕਿਹਾ ਜੋ ਹੋਊ ਸੋ ਹੋਊ। ਇਟ ਮੀਨ ਜੋ ਹੋਊ ਸੋ ਹੋਊ, ਮਤਲਬ ਉਹਨਾਂ ਨੇ ਡਿਸਾਈਡ ਨਹੀਂ ਕੀਤਾ ਕਿ ਰਿਜ਼ਲਟ ਕੀ ਹੋਊਗਾ, ਇਸ ਲਈ ਉਹਨਾਂ ਨੇ ਉਹ ਗਲਤ ਕੰਮ ਕਰ ਦਿੱਤਾ। ਤਾਂ ਸੈਲਫ ਕੰਟਰੋਲ ਕਰਨ ਦੇ ਲਈ ਰਿਜ਼ਲਟ ਦੇਖੋ। ਕੋਈ ਵੀ ਚੀਜ਼, ਅੱਜ ਅਸੀਂ ਧਾਰਮਿਕਤਾ ਦੀ ਰਾਹ ਦੇ ਉੱਤੇ ਚੱਲ ਰਹੇ ਹਾਂ, ਵਾਈ? ਇਹਦਾ ਰੀਜ਼ਨ ਕੀ ਆ? ਅਸੀਂ ਰਿਜ਼ਲਟ ਦੇਖ ਰਹੇ ਹਾਂ, ਅਸੀਂ ਇਹ ਨਹੀਂ ਦੇਖ ਰਹੇ ਕਿ ਅਸੀਂ ਥਾਂ ਥਾਂ ਤੋਂ ਨਹੀਂ ਖਾਣਾ, ਅਸੀਂ ਇਹ ਨਹੀਂ ਦੇਖ ਰਹੇ ਕਿ ਅਸੀਂ ਥਾਂ ਥਾਂ ਤੇ ਨਹੀਂ ਝੁਕਣਾ, ਅਸੀਂ ਇਹ ਨਹੀਂ ਦੇਖ ਰਹੇ ਕਿ ਅਸੀਂ ਥਾਂ ਥਾਂ ਤੇ ਜਾ ਨਹੀਂ ਸਕਦੇ, ਪਰ ਅਸੀਂ ਕੀ ਦੇਖ ਰਹੇ ਹਾਂ? ਸਵਰਗ ਨੂੰ ਦੇਖ ਰਹੇ ਹਾਂ। ਅਸੀਂ ਕੀ ਦੇਖ ਰਹੇ ਹਾਂ? ਕਾਲ ਪੈ ਚੁੱਕਿਆ ਆ, ਪਰ ਅਸੀਂ ਰੱਜ ਕੇ ਖਾ ਰਹੇ ਹਾਂ। ਤਾਂ ਜਦੋਂ ਅਸੀਂ ਰਿਜ਼ਲਟ ਨੂੰ ਦੇਖਦੇ ਹਾਂ, ਅਸੀਂ ਹਾਰਡ ਵਰਕ ਕਰਨ ਲਈ ਤਿਆਰ ਹੋ ਜਾਂਦੇ। ਪ੍ਰਾਰਥਨਾ ਕਰਨਾ ਤੁਹਾਡਾ ਸ਼ੌਂਕ ਨਹੀਂ ਹੋਊਗਾ, ਪਰ ਤੁਸੀਂ ਪ੍ਰਾਰਥਨਾ ਕਿਉਂ ਕਰ ਰਹੇ? ਕਿਉਂਕਿ ਤੁਹਾਨੂੰ ਰਿਜ਼ਲਟ ਨਜ਼ਰ ਆ ਰਿਹਾ ਕਿ ਅਗਰ ਮੈਂ ਪ੍ਰਾਰਥਨਾ ਕਰਾਂ, ਮੈਂ ਬਿਮਾਰੀ ਤੋਂ ਚੰਗਾ ਹੋ ਸਕਦਾ, ਅਗਰ ਮੈਂ ਪ੍ਰਾਰਥਨਾ ਕਰਾਂ, ਮੈਂ ਦੁਸ਼ਟ ਆਤਮਾ ਤੋਂ ਆਜ਼ਾਦ ਹੋ ਸਕਦਾ। ਤੁਸੀਂ ਦਵਾਈ ਕਿਉਂ ਖਾ ਰਹੇ ਹੋ? ਤੁਸੀਂ ਇਸ ਲਈ ਦਵਾਈ ਨਹੀਂ ਖਾ ਰਹੇ ਕਿ ਦਵਾਈ ਖਾਣੀ ਤੁਹਾਨੂੰ ਪਸੰਦ ਆ ਜਾਂ ਦਵਾਈ ਤੁਹਾਨੂੰ ਸਵਾਦ ਲੱਗਦੀ। ਤੁਸੀਂ ਇਸ ਲਈ ਖਾ ਰਹੇ ਹੋ ਕਿਉਂਕਿ ਤੁਸੀਂ ਉਹਦਾ ਰਿਜ਼ਲਟ ਦੇਖ ਰਹੇ ਹੋ ਕਿ ਅਗਰ ਮੈਂ ਦਵਾਈ ਖਾਵਾਂ ਤਾਂ ਇਹ ਬਿਮਾਰੀ ਤੋਂ ਮੈਂ ਬਚਿਆ ਰਹਿ ਸਕਦਾ, ਅਗਰ ਮੈਂ ਦਵਾਈ ਖਾਵਾਂ ਤਾਂ ਇਹਦੇ ਤੋਂ ਮੈਨੂੰ ਆਰਾਮ ਆ ਸਕਦਾ। ਜਦੋਂ ਤੁਸੀਂ ਰਿਜ਼ਲਟ ਦੇਖਦੇ ਆ, ਉਦੋਂ ਹਮੇਸ਼ਾ ਤੁਹਾਡੇ ਜੀਵਨ ਦੇ ਵਿੱਚ 85% ਬੈਸਟ ਹੋ ਜਾਂਦਾ ਹੈ। ਔਰ ਮਾਈ ਡੀਅਰ ਫਰੈਂਡਸ, ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਅਸੀਂ ਹਾਰਡਵੇਅਰ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਸੌਫਟਵੇਅਰ ਨੂੰ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ। ਹਾਰਡਵੇਅਰ ਕੀ ਆ? ਕੰਪਿਊਟਰ ਦੀ ਬਾਹਰਲੀ ਜਿਹੜੀ ਬਾਡੀ ਆ ਜਾਂ ਕੋਈ ਵੀ ਹੋਰ ਚੀਜ਼ ਆ, ਕੋਈ ਮਸ਼ੀਨਰੀ ਆ, ਉਹਦੀ ਜਿਹੜੀ ਬਾਹਰਲੀ ਬਾਡੀ ਆ, ਉਹਨੂੰ ਹਾਰਡਵੇਅਰ ਕਿਹਾ ਜਾਂਦਾ ਹੈ। ਤਾਂ ਸੌਫਟਵੇਅਰ ਕੀ ਆ? ਜਿਹੜਾ ਉਹਦੇ ਅੰਦਰ ਪ੍ਰੋਗਰਾਮ ਕੀਤਾ ਜਾਂਦਾ ਹੈ, ਜੋ ਕਮਾਂਡਸ ਉਹਨੂੰ ਆਪਰੇਟ ਕਰਦੀਆਂ ਆ, ਉਹਨੂੰ ਸੌਫਟਵੇਅਰ ਕਿਹਾ ਜਾਂਦਾ ਆ। ਜਿਹੜੀਆਂ ਐਪਸ ਆ, ਜਿੱਦਾਂ WhatsApp ਆ, ਫੋਨ ਜਿਹੜਾ ਆ ਇਹ ਹਾਰਡਵੇਅਰ ਆ, ਪਰ WhatsApp ਜਿਹੜਾ ਆ ਉਹ ਇੱਕ ਤਰ੍ਹਾਂ ਦਾ ਸੌਫਟਵੇਅਰ ਆ। ਫੋਨ ਹਾਰਡਵੇਅਰ ਆ, Facebook ਕੀ ਆ? ਉਹ ਸੌਫਟਵੇਅਰ ਆ। ਕੰਪਿਊਟਰ ਹਾਰਡਵੇਅਰ ਆ, ਵਿੰਡੋ ਜਿਹੜੀ ਆ ਉਹ ਸੌਫਟਵੇਅਰ ਆ। ਅੱਜ ਹਸਪੀਟਲ ਆ, ਹਸਪੀਟਲ ਦੇ ਵਿੱਚ ਹਾਰਡਵੇਅਰ ਦਾ ਇਲਾਜ ਕੀਤਾ ਜਾਂਦਾ ਆ। ਉੱਥੇ ਤੁਹਾਡੇ ਸਿਰ ਦਾ ਇਲਾਜ ਹੋ ਸਕਦਾ ਆ, ਮਨ ਦਾ ਇਲਾਜ ਨਹੀਂ ਹੋ ਸਕਦਾ। ਉੱਥੇ ਤੁਹਾਡੀਆਂ ਅੱਖਾਂ ਦਾ ਇਲਾਜ ਤਾਂ ਹੋ ਸਕਦਾ ਹੈ, ਪਰ ਤੁਸੀਂ ਕਿਸੇ ਨੂੰ ਕੀ ਦੇਖਦੇ ਦੇਖਦੇ ਕਿੱਦਾਂ ਆ, ਇਹ ਇਲਾਜ ਨਹੀਂ ਕੀਤਾ ਜਾ ਸਕਦਾ। ਉੱਥੇ ਤੁਹਾਡੇ ਦਿਲ ਦਾ ਆਪਰੇਸ਼ਨ ਹੋ ਸਕਦਾ ਆ, ਪਰ ਦਿਲ ਦੇ ਵਿੱਚ ਖੁਸ਼ੀ ਨਹੀਂ ਭਰੀ ਜਾ ਸਕਦੀ।
ਉੱਥੇ ਤੁਹਾਡੀਆਂ ਬਾਹਰਲੀਆਂ ਚੀਜ਼ਾਂ, ਤੁਹਾਡੇ ਹਾਰਡਵੇਅਰ ਦਾ ਇਲਾਜ ਹੁੰਦਾ ਆ। ਤੁਹਾਡੇ ਸੌਫਟਵੇਅਰ ਦਾ ਇਲਾਜ ਕਰਨ ਦੇ ਲਈ, ਸੌਫਟਵੇਅਰ ਠੀਕ ਕਰਨ ਲਈ, ਤੁਹਾਡਾ ਮਨ ਜਿਹੜਾ ਹੈ ਨਾ, ਸੌਫਟਵੇਅਰ ਆ। ਦੇਖੋ, ਤੁਸੀਂ ਸਕੈਨਿੰਗ ਮਸ਼ੀਨ ਦੇ ਵਿੱਚ ਚਲੇ ਜਾਓ, ਤੁਹਾਨੂੰ ਫੁੱਲ ਸਕੈਨ ਕੀਤਾ ਜਾਏ, ਤੁਹਾਡਾ ਹਾਰਡਵੇਅਰ ਹੀ ਸਕੈਨ ਹੋਏਗਾ, ਸੌਫਟਵੇਅਰ ਸਕੈਨਿੰਗ ਦੇ ਵਿੱਚ ਨਹੀਂ ਆਏਗਾ। ਤੁਹਾਡਾ ਸੌਫਟਵੇਅਰ ਜਿਹੜਾ ਆ, ਤੁਹਾਡਾ ਮਨ ਜਿਹੜਾ ਹੈ, ਕਿਸੇ ਐਕਸ-ਰੇ ਵਿੱਚ ਨਹੀਂ ਆਏਗਾ, ਕਿਸੇ ਵੀ MRI ਦੇ ਵਿੱਚ ਤੁਹਾਡਾ ਮਨ ਨਹੀਂ ਆਏਗਾ। ਕਿਸੇ ਲੈਬੋਰਟਰੀ ਰਿਪੋਰਟ ਦੇ ਵਿੱਚ ਤੁਸੀਂ ਬਲੱਡ ਟੈਸਟ ਕਰਾ ਸਕਦੇ ਆ, ਪਰ ਉਹਦੇ ਵਿੱਚ ਤੁਹਾਡਾ ਮਨ ਦੇ ਵਿੱਚ ਕੀ ਚੱਲ ਰਿਹਾ, ਉਹ ਕਿਸੇ ਰਿਪੋਰਟ ਵਿੱਚ ਨਹੀਂ ਆਏਗਾ। ਸਿਰਫ ਹਾਰਡਵੇਅਰ ਹੀ ਜਿਹੜਾ ਆ, ਉਹ ਜਿਹੜਾ ਆ ਦੁਨੀਆ ਦੀ ਪਕੜ ਵਿੱਚ ਆਉਂਦਾ ਆ, ਪਰ ਮਨ ਜਿਹੜਾ ਆ, ਇਹ ਪਰਮੇਸ਼ਵਰ ਦੀ ਪਕੜ ਵਿੱਚ ਆਉਂਦਾ। ਇਹਦਾ ਜਿਹੜਾ ਸੌਫਟਵੇਅਰ ਇੰਜੀਨੀਅਰ ਆ ਨਾ, ਉਹ ਬਹੁਤ ਹੀ ਖਾਸ ਹੁੰਦਾ। ਹਾਰਡਵੇਅਰ ਦੇ ਨਾਲੋਂ ਹਮੇਸ਼ਾ ਸੌਫਟਵੇਅਰ ਇੰਜੀਨੀਅਰ ਜਿਹੜਾ ਆ, ਉਹ ਜ਼ਿਆਦਾ ਖਾਸ ਹੁੰਦਾ ਆ, ਕਿਉਂਕਿ ਉਹ ਉਹਨਾਂ ਚੀਜ਼ਾਂ ਨੂੰ ਪਕੜ ਲੈਂਦਾ ਜਿਹੜੀਆਂ ਇਨਵਿਜ਼ੀਬਲ ਆ, ਜਿਹੜੀਆਂ ਦਿਖਦੀਆਂ ਨਹੀਂ ਆ। ਤਾਂ ਸਾਡਾ ਪਰਮੇਸ਼ਵਰ ਸੌਫਟਵੇਅਰ ਇੰਜੀਨੀਅਰ, ਸਾਡਾ ਮਨ ਸੌਫਟਵੇਅਰ। ਅਗਰ ਸੌਫਟਵੇਅਰ ਗਲਤ ਆ, ਸੌਫਟਵੇਅਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਤਾਂ ਹਾਰਡਵੇਅਰ ਨੇ ਖਰਾਬ ਹੋ ਜਾਣਾ। ਹਰ ਹਾਲ ਦੇ ਵਿੱਚ ਹਾਰਡਵੇਅਰ ਯੂਜ਼ਲੈਸ ਹੋ ਜਾਂਦਾ ਹੈ। ਤੁਸੀਂ ਦੇਖੋ, ਅਗਰ ਕੋਈ ਸੌਫਟਵੇਅਰ ਦੇ ਵਿੱਚ ਪ੍ਰੋਬਲਮ ਆ ਗਈ, ਕੰਪਿਊਟਰ ਤੁਹਾਡੇ ਲਈ ਯੂਜ਼ਲੈਸ ਆ। ਉਨੀ ਦੇਰ ਤੱਕ ਤੁਸੀਂ ਕੰਪਿਊਟਰ ਤੋਂ ਕੋਈ ਕੰਮ ਨਹੀਂ ਲੈ ਸਕਦੇ ਜਿੰਨੀ ਦੇਰ ਤੱਕ ਉਹਦਾ ਸੌਫਟਵੇਅਰ ਕੰਮ ਨਹੀਂ ਕਰਦਾ, ਜਿੰਨੀ ਦੇਰ ਤੱਕ ਉਹਦੀ ਵਿੰਡੋ ਕੰਮ ਨਹੀਂ ਕਰ ਰਹੀ, ਜਿੰਨੀ ਦੇਰ ਤੱਕ ਜਿਸ ਐਪ ਤੋਂ ਤੁਸੀਂ ਕੰਮ ਲੈਣਾ ਆ, ਜਿੰਨੀ ਦੇਰ ਤੱਕ ਉਹ ਐਪ ਕੰਮ ਨਹੀਂ ਕਰ ਰਹੀ, ਤੁਸੀਂ ਉਹਦੇ ਤੋਂ ਕੋਈ ਵੀ ਰਿਜ਼ਲਟ ਨਹੀਂ ਲੈ ਸਕਦੇ। ਠੀਕ ਇਸੇ ਤਰੀਕੇ ਦੇ ਨਾਲ ਜੇ ਤੁਹਾਡਾ ਮਨ ਖਰਾਬ ਹੋ ਗਿਆ ਤੇ ਤੁਹਾਡੇ ਸਰੀਰ ਦੇ ਫਲ ਵੀ ਜਿਹੜੇ ਆ, ਤੁਹਾਡੇ ਸਰੀਰ ਦੇ ਜਿਹੜੇ ਰਿਜ਼ਲਟ ਦੇਣੇ ਆ, ਉਹ ਰਿਜ਼ਲਟ ਹਮੇਸ਼ਾ ਗਲਤ ਹੀ ਆਉਣੇ ਆ। ਬਹੁਤ ਜ਼ਰੂਰੀ ਆ ਕਿ ਤੁਹਾਡਾ ਸੌਫਟਵੇਅਰ ਠੀਕ ਹੋਵੇ, ਤੁਹਾਡਾ ਮਨ ਠੀਕ ਹੋਵੇ। ਜੇ ਤੁਹਾਡਾ ਮਨ ਠੀਕ ਆ ਤਾਂ ਤੁਸੀਂ ਚੰਗੇ ਹੀ ਰਿਜ਼ਲਟ ਆਉਣਗੇ, ਉਹ ਕੰਪਿਊਟਰ ਸਹੀ ਚੱਲੇਗਾ, ਉਹ ਕੰਪਿਊਟਰ ਯੂਜ਼ਫੁਲ ਹੋਏਗਾ। ਸੋ ਸੌਫਟਵੇਅਰ ਜਿਹੜਾ ਆ, ਇਹ ਠੀਕ ਕਰੋ। ਜਦੋਂ ਸੌਫਟਵੇਅਰ ਠੀਕ ਹੋ ਗਿਆ ਤਾਂ ਦੁਨੀਆ ਮੁੱਠੀ ਮੇਂ। ਸੌਫਟਵੇਅਰ ਦੇ ਨਾਲ ਦੇਖੋ ਨਾ ਕਿੰਨਾ ਕੁਛ ਜਿਹੜਾ ਆ ਹੋ ਰਿਹਾ ਆ। ਅੱਜ AI ਆ ਗਈ ਆ। AI ਜਿਹੜਾ ਆ, ਸੋਰਾ AI ਜਿਹੜਾ ਆ ਗਿਆ ਆ, ਉਹਨੇ ਤਾਂ ਕੈਮਰੇ ਵੀ ਜਿਹੜੇ ਆ ਖਤਮ ਕਰ ਦਿੱਤੇ, ਹੀਰੋ ਹੀਰੋਇਨਾਂ ਵਾਲਾ ਟੈਂਟਾ ਵੀ ਜਿਹੜਾ ਆ ਉਹ ਖਤਮ ਕਰ ਦਿੱਤਾ। ਉਹਦੇ ਵਿੱਚ ਇਦਾਂ ਦਾ ਸੌਫਟਵੇਅਰ ਆ ਗਿਆ ਆ ਕਿ ਤੁਸੀਂ ਸਿਰਫ ਕਮਾਂਡ ਕਰਦੇ ਆ ਔਰ ਉਸ ਕਮਾਂਡ ਦੇ ਵਿੱਚ ਤੁਸੀਂ ਲਿਖਦੇ ਆ ਤੁਸੀਂ ਕਿ ਇੱਕ ਵਿਅਕਤੀ ਆ ਜਿਹੜਾ 19-20 ਸਾਲ ਦਾ ਆ, ਉਹਨੂੰ ਮੈਂ ਦੇਖ ਰਿਹਾ ਕਿ ਉਹ ਪਾਣੀ ਦੇ ਉੱਤੇ ਤੁਰ ਰਿਹਾ ਆ, ਉਹਦੇ ਚਾਰ ਚੁਫੇਰੇ ਪਹਾੜ ਆ। ਤੁਸੀਂ ਸਿਰਫ ਟਾਈਪ ਕਰਨਾ, ਤੁਹਾਨੂੰ ਕਿਸੇ ਵਿਅਕਤੀ ਨੂੰ ਪਾਣੀ ਵਿੱਚ ਲੈ ਕੇ ਜਾਣ ਦੀ ਜ਼ਰੂਰਤ ਨਹੀਂ ਆ, ਤੁਹਾਨੂੰ ਕਿਤੇ ਪਹਾੜਾਂ ਵਿੱਚ ਜਾਣ ਦੀ ਜ਼ਰੂਰਤ ਨਹੀਂ ਆ। ਔਰ ਤੁਸੀਂ ਕਹੋਗੇ ਪਾਣੀ ਨੀਲੇ ਰੰਗ ਦਾ ਹੋਵੇ ਤਾਂ ਉਹ ਪਾਣੀ ਨੀਲੇ ਰੰਗ ਦਾ ਦਿਖਾਏਗਾ, ਤੁਸੀਂ ਕਹੋਗੇ ਪਾਣੀ ਹਰਾ ਹੋਵੇ, ਉਹ ਹਰਾ ਦਿਖਾਏਗਾ, ਤੁਸੀਂ ਕਹੋਗੇ ਕ੍ਰਿਸਟਲ ਕਲੀਅਰ ਹੋਏ ਤਾਂ ਕ੍ਰਿਸਟਲ ਕਲੀਅਰ ਹੀ ਹੋਏਗਾ। ਕੋਈ ਕੈਮਰੇ ਦੀ ਜ਼ਰੂਰਤ ਨਹੀਂ ਪੈਣੀ। ਸੌਫਟਵੇਅਰ ਇਦਾਂ ਦਾ ਆ ਗਿਆ ਔਰ ਉਹ ਤੁਹਾਡੇ ਲਈ ਐਗਜ਼ੈਕਟਲੀ ਉਹੀ ਚੀਜ਼ ਬਣਾ ਦੇਗਾ। ਮੈਂ ਕਹਿੰਨੀ ਅਗਰ ਕਿਸੇ ਇਨਸਾਨ ਦਾ ਆਪਣਾ ਸੌਫਟਵੇਅਰ ਠੀਕ ਆ ਨਾ, ਤਾਂ ਉਹ ਹਜ਼ਾਰ ਨਵੇਂ ਸੌਫਟਵੇਅਰ ਜਿਹੜੇ ਆ ਦੁਨੀਆ ਦੇ ਲਈ ਪੈਦਾ ਕਰ ਸਕਦਾ ਹੈ।
ਐਲਨ ਮਸਕ ਦਾ ਆਪਣਾ ਸੌਫਟਵੇਅਰ ਜਿਹੜਾ ਆ ਨਾ, ਉਹ ਵੱਡਾ ਆ, ਤੇਜ਼ ਆ, ਇਸ ਲਈ ਉਹਨੇ ਦੁਨੀਆ ਲਈ ਕਈ ਸੌਫਟਵੇਅਰ ਤਿਆਰ ਕਰ ਦਿੱਤੇ। ਸੋ ਅਗਰ ਸਾਡੀ ਆਪਣੀ ਬੁੱਧ ਠੀਕ ਆ, ਸਾਡੀ ਆਪਣੀ ਅਕਲ ਠੀਕ ਆ, ਤਾਂ ਅਸੀਂ ਦੂਜਿਆਂ ਦੇ ਲਈ ਚੰਗੇ ਕੰਮ ਕਰ ਸਕਦੇ ਆ। ਪਰ ਜੇਕਰ ਸਾਡਾ ਆਪਣਾ ਹੀ ਗਿਆਨ ਗਲਤ ਆ, ਜੇਕਰ ਸਾਡੇ ਕੋਲੇ ਆਪਣਾ ਹੀ ਸੌਫਟਵੇਅਰ ਸਾਡਾ ਖਰਾਬ ਆ, ਤਾਂ ਅਸੀਂ ਕਿਸੇ ਨੂੰ ਕੀ ਆਊਟਪੁੱਟ ਦਵਾਂਗੇ? ਤਾਂ ਮਸਟ ਆ ਕਿ ਸਾਡਾ ਆਪਣਾ ਸੌਫਟਵੇਅਰ ਜਿਹੜਾ ਆ ਉਹ ਠੀਕ ਹੋਵੇ, ਔਰ ਜਦੋਂ ਸਾਡਾ ਸੌਫਟਵੇਅਰ ਠੀਕ ਹੋਏਗਾ ਤਾਂ ਅਸੀਂ ਆਟੋਮੈਟਿਕਲੀ ਜਿਹੜਾ ਆ ਸੈਲਫ ਕੰਟਰੋਲ ਕਰ ਸਕਾਂਗੇ। ਅਸੀਂ ਜਿਹੜਾ ਆ ਬਾਕੀ ਚੀਜ਼ਾਂ ਨੂੰ ਵੀ ਜਿਹੜਾ ਆ ਉਹ ਕੰਟਰੋਲ ਕਰ ਸਕਾਂਗੇ, ਜਿਹੜੀਆਂ ਚੀਜ਼ਾਂ ਆਊਟ ਆਫ ਕੰਟਰੋਲ ਹੋ ਚੁੱਕੀਆਂ ਆ। ਤਾਂ ਮੈਂ ਯਕੀਨ ਕਰਦੀ ਹਾਂ ਕਿ ਮੈਂ ਈਜ਼ੀਲੀ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਈਜ਼ੀਲੀ ਵੇ ਦੇ ਨਾਲ ਤੁਹਾਨੂੰ ਜਿਹੜਾ ਆ ਉਹ ਸਮਝ ਆ ਰਿਹਾ ਆ। ਤਾਂ ਅਗਰ ਸਾਡਾ ਸੌਫਟਵੇਅਰ ਠੀਕ ਆ, ਫਿਰ ਹੀ ਅਸੀਂ ਜਿਹੜਾ ਪਰਮੇਸ਼ਵਰ ਦੇ ਨਾਲ ਜਿਹੜਾ ਮੇਲ ਮਿਲਾਪ ਰੱਖ ਸਕਦੇ ਹਾਂ। ਅਗਰ ਸਾਡਾ ਸੌਫਟਵੇਅਰ ਠੀਕ ਨਹੀਂ ਆ, ਮਤਲਬ ਅਗਰ ਸਾਡਾ ਰੂਹ ਤੇ ਵਸ ਨਹੀਂ ਆ, ਜਿਸ ਇਨਸਾਨ ਦਾ ਰੂਹ ਤੇ ਵਸ ਨਹੀਂ ਆ, ਤੁਹਾਨੂੰ ਪਤਾ ਉਹ ਪਰਮੇਸ਼ਵਰ ਦੇ ਨਾਲ ਮਿਲ ਹੀ ਨਹੀਂ ਸਕਦਾ। ਦੇਖੋ, ਵਚਨ ਦੇ ਵਿੱਚ ਜਿਹੜਾ ਆ ਉਹ ਲਿਖਿਆ ਆ ਕਿ ਪਰਮੇਸ਼ਵਰ ਨੇ ਸਾਨੂੰ ਜਿਹੜਾ ਆ ਨਾ ਆਤਮਾ ਦਿੱਤਾ ਆ। ਪਰਮੇਸ਼ਵਰ ਨੇ ਸਾਨੂੰ ਦਲੇਰੀ ਦਾ ਆਤਮਾ ਦਿੱਤਾ, ਪ੍ਰੇਮ ਦਾ ਆਤਮਾ ਦਿੱਤਾ, ਸੰਜਮ ਦਾ ਆਤਮਾ ਦਿੱਤਾ। ਸੋ ਜਦੋਂ ਅਸੀਂ ਇੰਗਲਿਸ਼ ਦੇ ਵਿੱਚ ਅਸੀਂ ਦੇਖਦੇ ਹਾਂ ਤਾਂ ਉੱਥੇ ਲਿਖਿਆ ਹੋਇਆ ਆ, ਦੂਜਾ ਤਿਮੋਥੀਅਸ, ਸੈਕਿੰਡ ਟਿਮਥੀ, ਉਹਦਾ ਫਰਸਟ ਚੈਪਟਰ, ਉਹਦੀ 7th ਜਿਹੜੀ ਵਰਸ, ਉੱਥੇ ਲਿਖਿਆ, "For God gave us a spirit," ਜਿਹੜਾ ਆ spirit of power, not of fear, and love and self control. ਸੋ ਜਿਹੜਾ ਪਰਮੇਸ਼ਵਰ ਨੇ ਸਾਨੂੰ ਆਤਮਾ ਦਿੱਤਾ ਆ, ਉਹ ਜਿਹੜਾ ਆ ਉਹ ਸ਼ਕਤੀ ਦਾ ਆਤਮਾ ਦਿੱਤਾ ਆ। For God gave us a spirit, ਜਿਹੜਾ ਹੈ ਸਪਿਰਿਟ ਆਫ ਪਾਵਰ, ਪਰਮੇਸ਼ਵਰ ਨੇ ਸਾਨੂੰ ਸ਼ਕਤੀ ਦਾ ਆਤਮਾ ਦਿੱਤਾ ਆ। ਔਰ ਸੈਕੰਡ ਥਿੰਗ ਕੀ ਆ? ਡਰ ਦਾ ਆਤਮਾ ਨਹੀਂ ਦਿੱਤਾ। God has not given us the spirit of fear, but of power, of love, and of sound mind. ਸੋ ਜੇ ਇਹਨੂੰ ਤੁਸੀਂ ਈਜ਼ੀ ਇੰਗਲਿਸ਼ ਦੇ ਵਿੱਚ ਦੇਖੋਗੇ ਤਾਂ ਤੁਸੀਂ ਸਾਊਂਡ ਮਾਈਂਡ ਨੂੰ ਸੈਲਫ ਕੰਟਰੋਲ ਜਿਹੜਾ ਸ਼ਬਦ ਆ ਉਹ ਹੀ ਇਹਦੀ ਥਾਂ ਤੇ ਯੂਜ਼ ਕੀਤਾ ਜਾਏਗਾ। ਤਾਂ ਗੋਡ ਨੇ ਸਾਡੇ ਅੰਦਰ ਜਿਹੜਾ ਸਪਿਰਿਟ ਪਾਇਆ ਆ, ਮਤਲਬ ਗੋਡ ਨੇ ਜਿਹੜਾ ਸਾਡੇ ਅੰਦਰ ਸੌਫਟਵੇਅਰ ਪਾਇਆ ਆ, ਇਹ ਸੌਫਟਵੇਅਰ ਜਿਹੜਾ ਹੈ ਪਾਵਰਫੁਲ ਸੌਫਟਵੇਅਰ ਆ, because ਇੱਥੇ ਲਿਖਿਆ ਆ ਜਿਹੜਾ ਆ, God gave a spirit of power. ਉਹਨੇ ਸਾਨੂੰ ਪਾਵਰ ਦਾ ਸਪਿਰਿਟ ਦਿੱਤਾ ਹੈ, ਪਾਵਰਫੁਲ ਸਪਿਰਿਟ, ਸ਼ਕਤੀ ਦਾ, ਦਲੇਰੀ ਦਾ ਆਤਮਾ ਜਿਹੜਾ ਆ ਉਹਨੇ ਸਾਨੂੰ ਦਿੱਤਾ। ਤਾਂ ਤੁਹਾਡੇ ਕੋਲੇ ਇੰਨੀ ਕੁ ਦਲੇਰੀ ਹੈਗੀ ਆ, ਇੰਨੀ ਕੁ ਸ਼ਕਤੀ ਹੈਗੀ ਆ ਕਿ ਤੁਸੀਂ ਬੁਰੀਆਂ ਚੀਜ਼ਾਂ ਦੇ ਉੱਤੇ ਜਿਹੜਾ ਆ ਫਤਿਹ ਪਾ ਸਕੋ। ਔਰ ਫਿਰ ਉਹਨੇ ਸਾਨੂੰ ਪ੍ਰੇਮ ਦਾ ਆਤਮਾ ਦਿੱਤਾ ਆ ਕਿ ਅਸੀਂ ਪ੍ਰੇਮ ਕਰੀਏ ਇੱਕ ਦੂਜੇ ਦੇ ਨਾਲ, ਹਰ ਤਰ੍ਹਾਂ ਦੀ ਨਫ਼ਰਤ ਮਿਟਾ ਕੇ, ਹਰ ਤਰ੍ਹਾਂ ਦੇ ਜਿਹੜੇ ਆ ਮਜ਼ਹਬਾਂ ਦੀ ਲੜਾਈ ਮਿਟਾ ਕੇ, ਧਰਮਾਂ ਦੀ ਲੜਾਈ ਮਿਟਾ ਕੇ, ਇਨਸਾਨ ਬਣ ਕੇ, ਕਿਉਂਕਿ ਅਸੀਂ ਇਨਸਾਨ ਆ, ਪਰਮੇਸ਼ਵਰ ਨੇ ਸਾਨੂੰ ਇਨਸਾਨ ਹੀ ਬਣਾਇਆ ਆ।
ਨਾ ਤਾਂ ਪਰਮੇਸ਼ਵਰ ਨੇ ਆਪਣਾ ਧਰਮ ਕਿਸੇ ਇਨਸਾਨ ਨੂੰ ਦੱਸਿਆ ਤੇ ਨਾ ਪਰਮੇਸ਼ਵਰ ਨੇ ਧਰਮਾਂ ਵਿੱਚ ਕਿਸੇ ਨੂੰ ਵੰਡਿਆ। ਪਰਮੇਸ਼ਵਰ ਨੇ ਇਨਸਾਨ ਬਣਾਇਆ, ਬਾਕੀ ਸਾਰਾ ਕੁਝ ਇਨਸਾਨ ਨੇ ਜਿਹੜਾ ਹੈ ਉਹ ਉਪਜਿਆ ਆ। ਪਰਮੇਸ਼ਵਰ ਨੇ ਇਨਸਾਨ ਬਣਾਇਆ। ਇਹ ਸਾਰੀਆਂ ਉਪਜਾਂ ਜਿਹੜੀਆਂ ਧਰਮ ਆ, ਕਿਹੜੇ ਕੱਪੜੇ ਕਿੰਨੇ ਪਾਉਣੇ ਆ, ਕਿਹੜੇ ਰੰਗ ਦੇ ਪਾਉਣੇ ਆ। ਅੱਜ ਮੰਨ ਲਓ ਮੈਂ ਆਪਣਾ ਕੋਈ ਜਿਹੜਾ ਆ ਉਹ ਨਵਾਂ ਕੰਮ ਸ਼ੁਰੂ ਕਰ ਲਵਾਂ ਤੇ ਮੈਂ ਕਹਾਂ ਕਿ ਜਿਹੜੇ ਮੈਨੂੰ ਫੋਲੋ ਕਰਨਗੇ ਉਹ ਸਿਰਫ ਜਿਹੜੇ ਆ ਉਹ ਹੌਟ ਪਿੰਕ ਕਲਰ ਦੇ ਕੱਪੜੇ ਪਾਉਣਗੇ, ਤਾਂ ਜਿੰਨੇ ਮੇਰੇ ਫੋਲੋਅਰਸ ਹੋਣਗੇ ਉਹ ਸਾਰੇ ਹੌਟ ਪਿੰਕ ਪਾਉਣਾ ਸ਼ੁਰੂ ਕਰ ਦੇਣਗੇ। ਤਾਂ ਜੇ ਮੈਂ ਇਹਨੂੰ ਕਹਾਂ ਜੀ ਇਹ ਉੱਤੋਂ ਹੀ ਆ, ਤਾਂ ਨਹੀਂ, ਤੁਸੀਂ ਹੌਟ ਪਿੰਕ ਕੱਪੜੇ ਪਾ ਕੇ ਨਹੀਂ ਜੰਮੇ। ਅਸੀਂ ਕੰਪਲੀਟਲੀ ਜਿਹੜਾ ਆ ਇਨਸਾਨ ਹੀ ਜੰਮੇ ਸੀ, ਬਾਕੀ ਸਭ ਕੁਝ ਅਸੀਂ ਡਿਸਾਈਡ ਕੀਤਾ ਕਿ ਅਸੀਂ ਉੱਚੇ ਕੱਪੜੇ ਪਾਉਣੇ ਆ, ਨੀਵੇਂ ਕੱਪੜੇ ਪਾਉਣੇ, ਅਸੀਂ ਖੁੱਲੇ ਪਾਉਣੇ, ਭੀੜੇ ਪਾਉਣੇ ਆ, ਅਸੀਂ ਕਿਹੜੇ ਰੰਗ ਦੇ ਪਾਉਣੇ। ਇਹ ਸਭ ਸਾਡੀਆਂ ਆਪਣੀਆਂ ਦਿਮਾਗ ਦੀਆਂ ਉਪਜਾਂ ਆ, ਇਹ ਸਾਡੇ ਸੌਫਟਵੇਅਰ ਦੇ ਕੰਮ ਆ ਸਾਰੇ। ਸੋ ਜਦੋਂ ਅਸੀਂ ਇੱਥੇ ਦੇਖਦੇ ਹਾਂ, ਇਸ ਆਇਤ ਦੇ ਵਿੱਚ ਦੇਖਦੇ ਹਾਂ, ਤਾਂ ਅਸੀਂ ਇੱਥੇ ਦੇਖਦੇ ਹਾਂ ਕਿ ਪਰਮੇਸ਼ਵਰ ਨੇ ਸਾਨੂੰ ਸਾਊਂਡ ਮਾਈਂਡ ਦਿੱਤਾ ਆ, ਸਮਝਦਾਰ ਮਨ ਦਿੱਤਾ, ਸੰਜਮ ਦਾ ਆਤਮਾ ਦਿੱਤਾ, self control, spirit of self control. ਤਾਂ ਜਿਹੜਾ ਸੈਲਫ ਕੰਟਰੋਲ ਆ, ਅਗਰ ਤੁਹਾਡੇ ਕੋਲੇ ਸੈਲਫ ਕੰਟਰੋਲ ਤੁਹਾਡੇ ਸੌਫਟਵੇਅਰ ਦੇ ਵਿੱਚ ਪਾਇਆ ਗਿਆ ਆ, ਤਾਂ ਤੁਸੀਂ ਇਹਨੂੰ ਕਿਉਂ ਨਹੀਂ ਯੂਜ਼ ਕਰ ਰਹੇ?